ਜ਼ਿਲ੍ਹਾ ਪ੍ਰੀਸ਼ਦ ਚੋਣ ਸੁਰ ਸਿੰਘ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਪਿੰਦਰ ਕੌਰ ਪਤਨੀ ਗੁਰਵਿੰਦਰ ਸਿੰਘ ਮਾਣਾ ਦੇ ਹੱਕ 'ਚ ਅੱਜ ਐਮ ਐਲ ਏ ਸਰਦਾਰ ਸਰਵਣ ਸਿੰਘ ਧੁੰਨ ਨੇ ਸੁਰ ਸਿੰਘ ਵਿਖੇ ਇੱਕ ਚੋਣ ਇਕੱਠ ਨੂੰ ਸੰਬੋਧਨ ਕੀਤਾ। ਇਸ ਦੌਰਾਨ ਉਹਨਾਂ ਸਿਆਸੀ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਵਿੰਨ੍ਹੇ।
ਆਮ ਆਦਮੀ ਪਾਰਟੀ ਇਨਕਲਾਬ। ਧੰਨਵਾਦ ਜੀ। ਐਮਐਲਏ ਸਰਵਣ ਸਿੰਘ ਧੁੰਨ ਜਿੰਦਾਬਾਦ।
ਹਰਪਿੰਦਰ ਕੌਰ ਆਪਣੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਸੁਰ ਸਿੰਘ ਤੋਂ, ਤੇ ਆਪਣੀ ਇਹ ਜ਼ਿੰਮੇਵਾਰੀ ਬਣਦੀ ਆ, ਜੋ ਆਪਾਂ ਨੂੰ ਮਾਣ ਪਾਰਟੀ ਨੇ ਦਿੱਤਾ, ਜੋ ਆਪਣੇ ਐਮਐਲਏ ਸਾਹਿਬ ਨੇ ਸੁਰ ਸਿੰਘ ਪਿੰਡ ਤੋਂ ਜ਼ੋਨ ਜਿਹੜਾ ਸੁਰ ਸਿੰਘ ਆ, ਉਹਦੇ ਸੁਰ ਸਿੰਘ ਤੋਂ ਆਪਾਂ ਨੂੰ ਉਹਨਾਂ ਨੇ ਕਿਹਾ ਤੁਹਾਡਾ ਉਮੀਦਵਾਰ ਇਹ ਤੋਂ ਆਪਾਂ ਕੈਂਡੀਡੇਟ ਬਣਾਉਣਾ। ਸੋ ਉਹਨਾਂ ਦਾ ਇਸ ਗੱਲ ਤੇ ਪਾਰਟੀ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ, ਜਿਹੜਾ ਉਹਨਾਂ ਨੇ ਆਪਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਆਪਣੇ ਮੈਂਬਰ ਜਾਣਗੇ। ਹੋ ਸਕਦਾ ਮੈਂ ਇਹ ਵੀ ਬੇਨਤੀ ਕਰਦਾ ਕਿ ਜੇ ਆਪਾਂ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿਤਾ ਕੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਭੇਜੀਏ, ਤੇ ਮੈਂ ਬੇਨਤੀ ਕਰਦਾ ਐਮਐਲਏ ਸਾਹਿਬ ਨੂੰ ਕਿ ਆਪਾਂ ਸਾਰੇ ਰਲ ਕੇ ਜ਼ੋਰ ਲਾਈਏ ਕਿ ਇਹਨਾਂ ਨੂੰ ਚੇਅਰਮੈਨ ਬਣਾਈਏ ਤਰਨਤਾਰਨ ਜ਼ਿਲ੍ਹੇ ਦੇ। ਐਮਐਲਏ ਸਾਹਿਬ, ਜਿੱਥੇ ਤੁਸੀਂ ਸਾਨੂੰ ਇੰਨਾ ਮਾਣ ਦਿੱਤਾ, ਸਾਡੀ ਬੇਨਤੀ ਆ ਜੇ ਮੌਕਾ ਮਿਲੇ, ਮਹਾਰਾਜ ਕਿਰਪਾ ਕਰੇ ਤੇ ਚੇਅਰਮੈਨ ਜਿਹੜਾ, ਕਿਉਂਕਿ ਗੁਰਵਿੰਦਰ ਵੀਰ ਨੇ ਬਹੁਤ ਮਿਹਨਤ ਕੀਤੀ, ਆਪਾਂ ਸਾਰੇ ਵੀਰੋ ਜਾਣਦੇ ਆ, ਤੇ ਜਿਹੜੇ ਫੰਡ ਆਉਣਗੇ, ਜਿੱਥੇ ਐਮਐਲਏ ਸਾਹਿਬ ਸਾਨੂੰ ਵੱਧ ਤੋਂ ਵੱਧ ਵਿਕਾਸ ਵਾਸਤੇ ਜਿਹੜਾ ਫੰਡ ਇੱਥੇ ਦਿੱਤਾ ਇਹਨਾਂ ਨੇ, ਬੜੇ ਇਹਨਾਂ ਨੇ ਆਪਣੇ ਗਰਾਊਂਡ ਵੇਖੋ ਸੱਠ ਲੱਖ ਰੁਪਈਆ ਉੱਥੇ ਲੱਗਣਾ, ਸੜਕਾਂ ਆਪਣੀਆਂ ਕਿੰਨੀਆਂ ਇਹਨਾਂ ਬਣਾਤੀਆਂ ਸਾਰੀਆਂ ਨਵੀਆਂ ਸੜਕਾਂ ਜਿਹੜੀਆਂ, ਫੇਰ ਉਹ ਇਲੈਕਸ਼ਨ ਤੋਂ ਬਾਅਦ ਜਿਹੜੀਆਂ ਉਹ ਦੱਸਣਗੇ ਤੁਹਾਨੂੰ ਐਮਐਲਏ ਸਾਹਿਬ, ਆਪੇ ਦੱਸਣਗੇ, ਆਪ ਦੱਸਣਗੇ ਵੀ ਕਿੰਨੀਆਂ ਸੜਕਾਂ ਜਿਹੜੀਆਂ ਹੋਰ ਲੈ ਕੇ ਆ ਰਹੇ ਨੇ। ਫੇਰ ਆਪਣਾ ਪੰਚਾਇਤ ਘਰ ਜਿਹੜਾ ਆਪਣਾ ਬਣ ਰਿਹਾ ਜੀ, ਹੋਰ ਬਿਲਡਿੰਗਾਂ ਜਿਹੜੀਆਂ ਸਾਰੀ ਅਧੀਨ ਨੇ, ਤੇ ਵਿਕਾਸ ਵੱਲੋਂ ਕੋਈ ਕਸਰ ਨਹੀਂ ਗੀ। ਪਿੰਡ ਦਾ ਹਰ ਤਰਫੋਂ ਮੰਨ ਲਓ ਜਿਹੜਾ ਉਹ ਡਿਵੈਲਪਮੈਂਟ ਹੋਊਗੀ, ਕਿਉਂਕਿ ਇਹਨਾਂ ਦੀ ਜ਼ਿੰਮੇਵਾਰੀ ਆ। ਆਪਾਂ ਵੀ ਇਹਨਾਂ ਨੂੰ ਬਾਈ ਦੇ ਵਿੱਚ, ਸੁਰ ਸਿੰਘ ਵਾਲਿਓ ਵੀਰੋ, ਬਾਈ ਦੇ ਵਿੱਚ ਬੜੀ ਵ- ਵੱਡੀ ਲੀਡ ਦੇ ਨਾਲ ਆਪਾਂ ਜਿਤਾ ਕੇ ਇਹਨਾਂ ਨੂੰ ਅਸੈਂਬਲੀ 'ਚ ਭੇਜਿਆ ਸੀ। ਸਾਨੂੰ ਇਹਨਾਂ ਤੋਂ ਪੂਰੀ ਆਸ ਆ। ਹੁਣ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਇਲੈਕਸ਼ਨ ਆ, ਇਹਨੇ ਸਤਾਈ ਦਾ ਮੁੱਢ ਬੰਨ੍ਹਣਾ ਜੀ। ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਆ ਤੇ ਹਲਕਾ ਖੇਮਕਰਨ ਦੇ ਵਿੱਚ ਦੋ ਜ਼ਿਲ੍ਹਾ ਪ੍ਰੀਸ਼ਦ ਹੋ ਰਹੀਆਂ ਨੇ। ਇਹ ਆਪਣਾ ਵੱਡੀ ਮਾਰਜਨ ਦੇ ਨਾਲ ਆਪਾਂ ਜਿੱਤਣੀਆਂ ਨੇ, ਤੇ ਜਿੱਤਣੀਆਂ ਤੁਸੀਂ ਆ, ਤੁਹਾਡੀਆਂ ਵੋਟਾਂ ਪੈਣੀਆਂ, ਤੁਸੀਂ ਜਿਹੜਾ ਮਿਹਨਤ ਕਰਨੀ ਆ। ਆ ਦੋ ਦਿਨ ਹੈਗੇ ਆਪਣੇ ਕੋਲ, ਜਿਸ ਤਰ੍ਹਾਂ ਆਪਾਂ ਪਹਿਲਾਂ ਸਾਰੇ ਵੇਖੋ ਐਮਐਲਏ ਸਾਹਿਬ ਸਾਰੇ ਘਰਾਂ 'ਚ ਗਈ ਸਾਰੀ ਟੀਮ, ਅਰਸ਼ ਸਾਡਾ ਬੇਟਾ, ਇਹ ਵੀ ਸਾਰੇ ਹੀ ਮਤਲਬ ਘਰ ਘਰ ਜਾ ਕੇ ਬੇਨਤੀ ਕੀਤੀ ਆ, ਪਿੰਡ ਦੇ ਵਿੱਚ ਵੀ ਡੋਰ ਟੂ ਡੋਰ ਕੀਤਾ, ਹਰ ਜਾ ਕੇ, ਭਾਵੇਂ ਉਹ ਕੋਈ ਅਕਾਲੀ ਆ ਤੇ ਭਾਵੇਂ ਕਾਂਗਰਸੀ ਆ, ਹਰ ਇੱਕ ਨੂੰ ਬੇਨਤੀ ਕੀਤੀ ਆ।
ਵੀ ਵੋਟਾਂ ਪਾਓ। ਭਲਾ ਯਾਰ ਮੰਗਦਾ, ਉਹ 'ਚ ਕੋਈ ਮਤਲਬ ਵੀ ਮੈਂ ਸਮਝਦਾ ਵੀ ਉਹ ਭਲਾ ਮਾਨਸ ਵੀ ਆ, ਇਮਾਨਦਾਰ ਵੀ ਆ, ਜਿਹੜਾ ਸਰਬੱਤ ਦਾ ਭਲਾ ਮੰਗਦਾ। ਇਹ ਇਨਸਾਨ ਜਿਹੜਾ ਸਰਬੱਤ ਦਾ ਭਲਾ ਮੰਗਣ ਵਾਲਾ, ਕਿਉਂਕਿ ਉਦਾਹਰਨਾਂ ਨੇ ਇਸ ਗੱਲ ਦੀਆਂ, ਮੈਂ ਕੋਈ ਇਹ ਮਤਲਬ ਵੀ ਵਹਿ ਨਹੀਂ ਕਰ ਰਿਹਾ ਵੀ ਜਾਂ ਇਹਨਾਂ ਦੀ ਕੋਈ, ਇਹ ਆਪਾਂ ਤਿੰਨਾਂ ਚੌਂ ਸਾਲਾਂ ਦੇ ਵਿੱਚ ਵੇਖ ਲਿਆ, ਪਹਿਲਾਂ ਵੀ ਇਹਨਾਂ ਨੂੰ ਜਾਣਦੇ ਆ, ਪਰ ਚੌਂ ਸਾਲਾਂ ਦੇ ਵਿੱਚ ਪਹਿਲਾਂ ਤਾਂ ਚਲੋ ਲੜਦੇ ਰਹੇ ਵੀ ਅਸੀਂ ਐਮਐਲਏ ਦੀ ਇਲੈਕਸ਼ਨ ਵੀ ਲੜੀ ਇਹਨਾਂ ਨੇ ਪੀਪਲ ਪਾਰਟੀ ਦੇ ਵਿੱਚ, ਉਹ ਤੋਂ ਇਲਾਵਾ ਵਿਚਰਦੇ ਰਹੇ, ਪਰ ਜਦੋਂ ਜਦੋਂ ਸੱਤਾ ਦੇ ਵਿੱਚ ਬੰਦਾ ਆ ਜਾਂਦਾ ਨਾ ਤੇ ਉਹਦੇ ਥੋੜਾ ਬਹੁਤਾ ਫਰਕ ਜ਼ਰੂਰ ਪੈ ਜਾਂਦਾ। ਪਰ ਮੈਂ ਵੇਖਿਆ ਕਿ ਜਿਸ ਤਰ੍ਹਾਂ ਦੇ ਪਹਿਲਾਂ ਸੀ ਉਸ ਤਰ੍ਹਾਂ ਦੇ ਹੀ ਹੁਣ ਨੇ, ਕੋਈ ਕਿਸੇ ਕਿਸਮ ਦਾ ਝਗੜਾ ਨਹੀਂ ਹੋਇਆ। ਇਹ ਤੁਸੀਂ ਸਾਰੇ ਨਗਰ ਵਾਲੇ ਬੈਠੇ ਜੀ, ਜੇ ਕੋਈ ਆਪਣੇ ਆਪ ਕੋਈ ਜਾ ਕੇ ਲੜਾਈ ਮੁੱਲ ਲੈਂਦਾ ਜਾਂ ਕੋਈ ਕਰਦਾ ਤੇ ਉਹ ਤਾਂ ਵੱਖਰੀ ਗੱਲ ਆ।
ਸਾਰੇ ਹੀ ਆਪਾਂ ਬਰਾਬਰ ਆ। ਬਾਕੀ ਮੈਂ ਨਗਰ ਨਿਵਾਸ ਸੰਗਤ ਵੱਲੋਂ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ ਨੂੰ ਇੱਥੇ ਆਉਣ ਤੇ ਜੀ ਆਖਦਾ, ਔਰ ਨਾਲ ਧੁੰਨ ਸਾਹਿਬ ਮੈਂ ਦੇਖਣ ਡਿਆ, ਕਿਉਂਕਿ ਮੈਨੂੰ ਤਕਰੀਬਨ ਆ ਨੱਬੇ ਪਰਸੈਂਟ ਬੰਦੇ ਜਾਣਦੇ ਆ। ਮੈਂ ਵੇਖਣ ਡਿਆ ਸਾਰਿਆਂ ਪਰਿਵਾਰਾਂ ਚੋਂ ਇੱਕ ਇੱਕ ਦੋ ਦੋ ਮੈਂਬਰ ਆਏ ਆ। ਮੈਂ ਲੱਗਦਾ ਜਿਵੇਂ ਸਾਰਾ ਹੀ ਨਗਰ ਆਇਆ ਵਾ। ਇਸ ਕਰਕੇ ਬੜੀ ਵੱਡੀ ਆਪਾਂ ਹੋਰ ਮਿਹਨਤ ਕਰੀਏ ਇਸ ਪਿੰਡ 'ਚ। ਜਿੰਨਾ ਤੁਹਾਂ ਤੁਹਾਨੂੰ ਮਾਣ ਦਿੱਤਾ ਬਾਈ ਜੀ, ਅਜੇ ਸਾਡੇ ਬਹੁਤ ਕੰਮ ਕਰਨ ਵਾਲੇ ਆ, ਇਹ ਹੀ ਮੰਨਦੇ ਆ, ਕਰ ਦੇਣੇ ਆ, ਕਿਉਂਕਿ ਨਗਰ ਤੇ ਧੁੰਨ ਸਾਹਿਬ ਨੂੰ ਬੜਾ ਮਾਣ ਜੇ। ਜਦੋਂ ਲੰਘਦੇ ਉਹ ਕਹਿੰਦੇ ਆ ਧੁੰਨ ਤੇ ਸੁਰ ਸਿੰਘ 'ਚ ਕੋਈ ਫਰਕ ਫਰਕ ਨਹੀਂ, ਕੋਈ ਫਰਕ ਨਹੀਂ, ਆਪਣਾ ਆਪਣੀਆਂ ਹੱਦਾਂ ਮਿਲਦੀਆਂ। ਮੈਨੂੰ ਲੱਗਦਾ ਸਾਰਾ ਹੀ ਪਰਿਵਾਰ ਆਪਾਂ ਧੁੰਨ ਸਾਹਿਬ ਨੂੰ ਨਿੱਜੀ ਤੌਰ ਤੇ ਤੁਸੀਂ ਜਾਣਦੇ ਜੇ। ਤੇ ਦੂਸਰੀ ਗੱਲ ਮੇਰੀ ਸੁਣ ਲਓ, ਬੜੀ ਮਾਣ ਦੀ ਗੱਲ ਜੇ, ਤੁਹਾਡੇ ਪਿੰਡ ਚੋਂ ਕੋਈ ਬੰਦਾ ਜਾਵੇਗਾ, ਉਹਨੂੰ ਇਹ ਨਹੀਂ ਕਹਿਣਾ ਪਊਗਾ ਵੀ ਧੁੰਨ ਸਾਹਿਬ ਆਖੂਗਾ ਵੀ ਤੂੰ ਆ ਨਹੀਂ ਆਓ ਆ, ਉਹਨੇ ਤੁਹਾਡਾ ਬਿਨਾਂ ਪੁੱਛੇ ਤੋਂ ਕੰਮ ਕਰ ਦੇਣਾ। ਤੇ ਜੇ ਬਗਾਨੇ ਘਰ ਜਾਈਏ ਨਾ ਭਰਾਓ, ਬੜੀਆਂ ਪੁੱਛਦੇ ਕਿੱਥੋਂ ਆਇਆ, ਤੇਰਾ ਕਿਹੜਾ ਲੀਡਰ ਆ। ਇਸ ਕਰਕੇ ਬੜੀ ਮਾਣ ਦੀ ਗੱਲ ਆ। ਔਰ ਕਈ ਵਾਰ ਮੈਂ ਨਾ ਜੋ ਨਵੇਂ ਨਵੇਂ ਐਮਐਲਏ ਬਣੇ, ਮੈਂ ਧੁੰਨ ਸਾਹਿਬ ਉਹਦੇ ਕੱਪੜੇ ਨੇ ਉਹ ਉਹ ਟੀਨੋਂ ਪਾ ਜਾ ਸਖਤ ਹੁੰਦੇ, ਉਹ ਨਾ ਆਪਾਂ ਪਾਈਏ। ਆਂਦਾ ਉਹ ਨਹੀਂ ਆਪਾਂ ਪਾਉਣੇ, ਉਹੀ ਕੱਪੜੇ ਆ ਜਿਹੜੇ ਪਹਿਲਾਂ ਪਾਉਂਦੇ ਸੀ। ਨਹੀਂ ਤੇ ਐਮਐਲਏ ਬਣ ਕੇ ਜੋ ਕੱਪੜੇ ਬਦਲ ਦਿੰਦੇ ਆ, ਪਤਾ ਨਹੀਂ ਕਿੱਥੋਂ ਜਾ ਕੇ ਲਿਆਉਂਦੇ ਆ ਸਮਾਨ ਸਮਾਨ ਸੂਟ। ਇਹ ਕਰਕੇ ਗਰੀਬਾਂ ਦਾ ਹਮਦਰਦ ਮੈਂ ਕਹਿ ਸਕਦਾ, ਕੋਈ ਗਰੀਬ ਮਿਲ ਪਏ, ਕੋਈ ਅਮੀਰ ਮਿਲ ਪਏ, ਕੋਈ ਫਰਕ ਨਹੀਂ, ਕਿਉਂਕਿ ਵੋਟਾਂ ਹਰ ਇੱਕ ਦੀਆਂ ਬਰਾਬਰ ਆ। ਗਰੀਬ ਦੀ ਵੋਟ ਉਹ ਆ, ਅਮੀਰ ਦੀ ਵੀ ਉਹ ਆ। ਤੇ ਕਈ ਕੰਮ ਅਧੂਰੇ ਆ। ਅੱਜ ਆਪਾਂ ਧੁੰਨ ਸਾਹਿਬ ਨੂੰ ਨਹੀਂ ਕਹਿਣਾ, ਜਦੋਂ ਆਪਾਂ ਸਤਾਰਾਂ ਰਿਜ਼ਲਟ ਆਇਆ ਇੱਕ ਵਾਰ ਮੈਂ ਇਹਨਾਂ ਨੂੰ ਪੰਦਰਾਂ ਸੌ ਵੋਟ ਲੀਡ ਕਹੀ ਆ, ਪੰਦਰਾਂ ਸੌ ਵੋਟ ਦੋ ਹਜ਼ਾਰ ਦੀ ਲੀਡ ਆ। ਜੇ ਭਰਾਓ ਆਪਣੀ ਇੰਨੀ ਲੀਡ ਆਉਂਦੀ ਆ, ਮੈਂ ਵਾਅਦਾ ਕਰਦਾ ਧੁੰਨ ਸਾਹਿਬ ਦੀ ਹਜ਼ੂਰੀ 'ਚ ਕਹਿਣਾ, ਜਿੰਨੇ ਪੈਸੇ ਚਾਹਣਗੇ ਸਰਪੰਚ ਉਹਨੇ ਪੈਸੇ ਧੁੰਨ ਸਾਹਿਬ ਇੱਥੇ ਲਾਉਣਗੇ। ਬੋਲੇ ਸੋਨਿਆ।
ਜੇ ਵੀਰੋ ਮੈਂ ਵੱਡੀਆਂ ਸੜਕਾਂ ਦੀ ਗੱਲ ਕਰਾਂ, ਭਾਵੇਂ ਹੁਣੇ ਹੀ ਆ ਸੜਕ ਆਪਾਂ ਰਿਪੇਅਰ ਕਰਕੇ ਹਟੇ ਆ, ਪਰ ਦੁਬਾਰਾ ਫੇਰ ਇਹਨੂੰ ਵੀਰੋ ਅਠਾਰਾਂ ਫੁੱਟੀ ਰੋਡ ਕਰਵਾਤਾ ਤੇ ਇੱਥੇ ਜਿਹੜੀ ਸੀਮੈਂਟ ਦੀ ਜਿਹੜੀ ਰੋਡ ਜਿਹੜੀ ਬਾਹਰ ਤੱਕ ਇਹ ਫਿਰਨੀ ਸਾਰੀ ਆਪਣੀ ਬਣੂਗੀ। ਇਹ ਬਹੁਤ ਜਲਦੀ ਜਿਹੜੀ ਹੈ ਇਹ ਪਾਸ ਹੋ ਚੁੱਕੀ ਹੈ। ਉਧਰੋਂ ਜਿਹੜੀ ਉਹ ਆਪਣੀ ਪੱਧਰੀ ਤੋਂ ਬਾਬਾ ਜੀ ਦੇ ਦਰਬਾਰ ਤੱਕ ਜਾਂਦੀ, ਫਿਰ ਅੱਗੇ ਸਾਂਢ ਵਾਲੇ ਨੂੰ ਜਾਂਦੀ ਹੈ, ਉਹ ਵੀ ਸੜਕ ਆਪਾਂ ਮਨਜ਼ੂਰ ਜਿਹੜੀ ਹੈ ਕਰਵਾਤੀ ਹੈ। ਤੇ ਜੇ ਮੈਂ ਬਾਹਰਲੇ ਜਿਹੜੇ ਭਾਈ ਤਾਰਾ ਸਿੰਘ ਪੂਲਾ ਜੀ ਉਧਰ ਨੂੰ ਜਿਹੜੀ ਰੋਡ ਜਾਂਦੀ ਹੈ, ਇੱਕ ਪੁਲ ਆਉਂਦਾ ਵਿੱਚ, ਹੁਣੇ ਮੇਰਾ ਵੀਰ ਇੱਥੇ ਗੱਲ ਕਰ ਰਿਹਾ ਸੀ, ਉਹ ਵੀ ਕਰਵਾਤੀ ਹੈ। ਘੱਟੋ ਘੱਟ ਮੇਰੇ ਵੀਰ ਇੱਥੇ ਸ਼ਾਹ ਪਰਿਵਾਰ ਜਿਹੜੇ ਉਹਨਾਂ ਦੀ ਸੜਕ ਵੀ, ਹੋਰ ਵੀ ਸੂਏ ਵਾਲੀ ਸੜਕ ਵੀ, ਘੱਟੋ ਘੱਟ ਸੱਤ ਅੱਠ ਕਿਲੋਮੀਟਰ ਸੜਕਾਂ ਤੁਹਾਡੇ ਪਿੰਡ ਨੂੰ ਹੋਰ ਨਵੀਆਂ ਦੇਤੀਆਂ। ਕੋਈ ਮੇਰੇ ਵੀਰੋ ਇੱਥੇ ਆਪਣਾ ਰਸਤਾ ਸੜਕ ਇਹ ਮੇਰੀ ਜ਼ਿੰਮੇਵਾਰੀ ਹੈ। ਜੇ ਕੋਈ ਰਹਿ ਵੀ ਜਾਊਗੀ ਤੁਸੀਂ ਮੈਨੂੰ ਆ ਕੇ ਦੱਸ ਦਿਓ, ਉਹ ਵੀ ਮੈਂ ਮੇਰੇ ਵੀਰ ਤੁਸੀਂ ਜਿੰਨੇ ਭਰਾ ਮੋਤਬਰ ਬੈਠੇ ਹੋ, ਇੱਕ ਵੀ ਸੜਕ ਆਪਾਂ ਕੱਚੀ ਨਹੀਂ ਰਹਿਣ ਦੇਣੀ। ਬਾਕੀ ਸਤਿਕਾਰਯੋਗ ਵੀਰੋ, ਮੇਰੀ ਤੁਹਾਨੂੰ ਬੇਨਤੀ ਹੈ ਕਿ ਭਰਾਓ, ਆ ਜਿਹੜੀ ਆਪਾਂ ਇਲੈਕਸ਼ਨ ਲੜ ਰਹੇ ਹਾਂ, ਤੁਹਾਡੇ ਪਿੰਡ ਦਾ ਨੌਜਵਾਨ ਸਾਡਾ ਮਾਣਾ ਭਰਾ ਜਿਹਨੇ ਪਾਰਟੀ ਲਈ ਬੜੀ ਸੇਵਾ ਕੀਤੀ ਹੈ, ਤਾਂ ਮਜ਼ਾ ਆਉਂਦਾ। ਬਾਕੀ ਸੁਰ ਸਿੰਘ ਸਾਹਿਬ ਕਹਿ ਰਹੇ ਸੀ ਕਿ ਐਮਐਲਏ ਸਾਹਿਬ ਕਹਿੰਦੇ ਮੈਂ ਇੰਨਾ ਸ਼ਰੀਫ ਨਹੀਂ। ਭਰਾਵਾ ਸ਼ਰੀਫ ਆ, ਜਿਹੜੇ ਸ਼ਰੀਫ ਭਰਾ ਉਹਨਾਂ ਲਈ ਮੈਂ ਬਹੁਤ ਸ਼ਰੀਫ ਆ। ਮੈਂ ਉਹਨਾਂ ਲਈ ਮੇਰੇ ਵੀਰ ਟੇਢਾ, ਜਿਹੜੇ ਬਹੁਤੀਆਂ ਜਿਹੜੇ ਆਪਣੇ ਆਪ ਨੂੰ ਸਮਝਦੇ ਅਸੀਂ ਬੜੇ ਲਾਡੂ ਖਾਵਾਂ। ਲੜਾਈ ਉਹ ਹੁੰਦੀ ਜੇ ਬਰਾਬਰ ਦੇ ਬੰਦੇ ਨਾਲ ਲੜੀਏ। ਮੇਰਾ ਆਮ ਬੰਦੇ ਨਾਲ ਕੋਈ ਰੌਲਾ ਨਹੀਂ, ਰੌਲਾ ਵੱਡਿਆਂ ਨਾਲ ਵਾ, ਜਿਹੜੇ ਆਪਣੇ ਆਪ ਨੂੰ ਬੜੇ ਆਪਣੇ ਆਪ ਨੂੰ ਲਾਡੂ ਖਾਂ ਸਮਝਦੇ ਆ। ਮੈਂ ਉਹਨਾਂ ਦੀ ਕਦੀ ਗਿੱਦੜ ਭਵੀਆਂ ਤੋਂ ਨਾ ਡਰਿਆ ਤੇ ਨਾ ਮੈਂ ਡਰਨ ਵਾਲਾ, ਨੱਪ ਕੇ ਲੰਘਾ ਦਿਆਂਗੇ ਜਿਹੜੇ ਇਹਦੇ ਤੁਰੇ ਫਿਰਦੇ ਆ। ਮੇਰੇ ਵੀਰੋ, ਮੈਂ ਕਦੀ ਵੀ ਕਿਸੇ ਦੀ ਸ਼ਾਨ ਦੇ ਖਿਲਾਫ, ਕਦੀ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਆਪਾਂ ਲਫ਼ਜ਼ ਨਹੀਂ ਵਰਤੇ। ਪਰ ਮੈਨੂੰ ਉਦੋਂ ਅਫਸੋਸ ਹੁੰਦਾ ਜਦੋਂ ਮੇਰੇ ਵੀਰੇ ਲੋਕ ਟੌਂਚਾਂ ਕਰਦੇ ਆ। ਇਹ ਪਹਿਲਾਂ ਮੇਰੇ ਵੀਰੋ ਇੱਥੇ ਟਿੱਚਰਾਂ ਕਰਦੇ ਹੁੰਦੇ ਸੀ, ਜਦੋਂ ਮੈਂ ਇੱਥੇ ਤੁਰਿਆ ਫਿਰਦਾ ਸੀ ਨਾ, ਤੇ ਮੈਨੂੰ ਕਹਿੰਦੇ ਸੀ ਲੈ ਇਹ ਐਮਐਲਏ ਬਣਨ ਨੂੰ ਫਿਰਦਾ, ਬਣ ਜੂਗਾ, ਇਹ ਬਣ ਜੂਗਾ। ਪਰ ਤੁਹਾਡੀ ਸੰਗਤ ਦੀ ਕਿਰਪਾ ਹੋਈ, ਤੁਸੀਂ ਮੈਨੂੰ ਐਮਐਲਏ ਬਣਾਤਾ। ਫਿਰ ਮੈਨੂੰ ਕਹਿੰਦੇ ਸੀ ਲੈ ਇਹਨੂੰ ਕੀ ਪਤਾ ਇਹ ਕੰਮ ਕਰ ਲੂਗਾ। ਹੁਣ ਵੀਰੋ ਮੈਂ ਆ ਇੰਨੀ ਸੰਗਤ ਬੈਠੀ ਹੈ, ਮੇਰੇ ਨਾਲ ਪਿਛਲੇ ਜਿੰਨੇ ਵੀ ਐਮਐਲਏ ਬਣਦੇ ਰਹੇ ਆ, ਜਦੋਂ ਮਰਜ਼ੀ ਕਾਪੀ ਪੈਨ ਫੜ ਕੇ ਬੈਠ ਜਾਣ। ਜੇ ਆ ਚਾਰ ਸਾਲਾਂ ਦੇ ਵਿੱਚ ਜਿਹੜੇ ਆਪਾਂ ਕੰਮ ਕੀਤੇ ਆ ਜਾਂ ਜਿਹੜਾ ਸਾਲ ਬਾਕੀ ਰਹਿੰਦਾ, ਉਹਦੇ ਜਿਹੜੇ ਆਪਾਂ ਕੰਮ ਕਰਦੇ ਰਹਿਣੇ ਆ, ਮੇਰੇ ਬਰਾਬਰ ਤੇ ਮੇਰੇ ਵੀਰੇ ਪੰਜਾਹ ਸਾਲਾਂ ਦਾ ਕੰਮ ਆਪਾਂ ਨੂੰ ਵਿਖਾਉਣ ਵੀ ਇਹਨਾਂ ਨੇ ਕੀ ਕੀਤਾ। ਸਤਿਕਾਰਯੋਗ ਵੀਰੋ, ਸਵਾਏ ਸਰਪੰਚੀਆਂ ਵੇਚਣ ਤੋਂ, ਸਵਾਏ ਲੋਕਾਂ ਨੂੰ ਲੁੱਟਣ ਤੋਂ ਇਹਨਾਂ ਨੇ ਕੁਝ ਨਹੀਂ ਕੀਤਾ। ਅੱਜ ਫੇਰ ਮੇਰੇ ਵੀਰੋ ਆਪਣੇ ਆਪ ਨੂੰ ਕਦੀ ਆਪੇ ਹੀ ਪੰਥ ਚੋਂ ਬਾਹਰ ਹੋ ਜਾਂਦੇ ਆ, ਆਪੇ ਹੀ ਅੰਦਰ ਆ ਜਾਂਦੇ ਆ, ਰੋਜ਼ ਡਰਾਮੇਬਾਜ਼ੀ ਕਰਦੇ ਫਿਰਦੇ ਆ। ਮੇਰੇ ਵੀਰੋ, ਆ ਤੁਹਾਡੀਆਂ ਨੀਲੀਆਂ, ਤੁਹਾਡੀਆਂ ਪੀਲੀਆਂ ਦਸਤਾਰਾਂ, ਸਾਨੂੰ ਕਿਸੇ ਤੋਂ ਪੰਥ ਹੋਣ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਪੰਥ ਆ ਬੈਠਾ, ਕੌਮ ਆ ਬੈਠੀ ਜਿਹੜੀ ਆ ਸਾਹਮਣੇ ਬੈਠੀ ਹੈ। ਜਿਹੜੇ ਜਿਹੜੇ ਮੇਰੇ ਵੀਰ ਆਪਣੇ ਆਪ ਨੂੰ ਐਵੇਂ ਰੋਜ਼ ਡਰਾਮੇਬਾਜ਼ੀਆਂ ਕਰਦੇ ਫਿਰਦੇ ਆ, ਜਿਨ੍ਹਾਂ ਨੇ ਵੀਰੋ ਇੱਕ ਰਾਈਟਰ ਨੇ ਬੜਾ ਵਧੀਆ ਲਿਖਿਆ ਸੀ, ਹਾਲ ਪਾਰਿਆ ਦੁਸ਼ਮਣਾਂ ਤੋਂ ਵੱਧ ਕੇ ਸਾਨੂੰ ਆਪਣਿਆਂ ਨੇ ਮਾਰਿਆ, ਉਹਨਾਂ ਸਾਡੀ ਕੌਮ ਦਾ ਦੁਸ਼ਮਣ ਨੁਕਸਾਨ ਨਹੀਂ ਕਰ ਸਕੇ ਜਿੰਨਾ ਬਾਦਲ ਟੋਲੇ ਨੇ ਕਰਤਾ। ਜਿਹੜੇ ਤਿੰਨ ਸੌ ਅਠਾਈ ਸਰੂਪ ਮਹਾਰਾਜ ਸਾਹਿਬ ਦੇ ਗੁੰਮ ਹੋਏ ਸੀ, ਜਿਹੜੀ ਸਰਕਾਰ ਨੇ ਜਿਨ੍ਹਾਂ ਲੋਕਾਂ ਤੇ ਪਰਚਾ ਕੀਤਾ ਤੇ ਇਹਨਾਂ ਦੇ ਜਿਹੜੇ ਲੀਡਰ ਧਾਮੀ ਹੋਣੀ ਉਹ ਕਹਿੰਦੇ ਆ ਜੀ ਸਰਕਾਰ ਸਾਡੇ ਕੰਮਾਂ 'ਚ ਦਖਲ ਨਾ ਦੇਵੇ। ਲੈ ਦੱਸੋ ਜੀ, ਜਿਹੜੇ ਤਿੰਨ ਸੌ ਅਠਾਈ ਸਰੂਪ ਜਿਹੜੇ ਗੁੰਮ ਹੋਏ ਸੀ, ਜਿਨ੍ਹਾਂ ਭਾਈ ਵਡਾਲੇ ਨੇ ਲੜਾਈ ਲੜੀ, ਸਰਕਾਰ ਨੇ ਗੱਲ ਮੰਨੀ ਤੇ ਉਹਨਾਂ ਲੋਕਾਂ ਦੇ ਪਰਚਾ ਦੇਤਾ, ਤੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ ਉਹ ਕਹਿੰਦੇ ਜੀ ਸਰਕਾਰ ਸਾਡੇ ਕੰਮਾਂ 'ਚ ਦਖਲ ਨਾ ਦੇਵੇ। ਉਹ ਦੱਸੋ, ਤੁਹਾਨੂੰ ਤਾਂ ਸਵਾਗਤ ਕਰਨਾ ਚਾਹੀਦਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਵੀਰੋ, ਤਕੜੇ ਹੋ ਜਾਓ। ਸੁਰ ਸਿੰਘ ਨਗਰ ਵਾਲਿਓ, ਤੁਸੀਂ ਆਪਣਾ ਮੇਰਾ ਪਰਿਵਾਰ ਜੇ, ਤੁਸੀਂ ਮੇਰੇ ਕੋਈ ਭਰਾ ਜੇ, ਤੁਸੀਂ ਕਿ ਕੋਈ ਮੇਰੇ ਪਿਤਾ ਦੇ ਸਮਾਨ ਜੇ, ਕੋਈ ਚਾਚੇ ਤਾਏ ਜੇ, ਆਪਾਂ ਇੱਥੇ ਸਦਾ ਹੀ ਸਾਰੇ ਭਰਾ ਇਕੱਠੇ ਰਹੇ ਆ। ਤਾਂ ਜੇ ਵੀ ਜਿਹੜੇ ਘਰਾਂ ਦੇ ਘਰ ਪਾੜਦੇ ਰਹੇ ਆ, ਜਿਹੜੇ ਲੋਕਾਂ ਨੂੰ ਵੀਰੋ ਲੜਾਉਂਦੇ ਰਹੇ ਆ, ਅੱਜ ਫੇਰ ਉਹ ਦੁਬਾਰਾ ਤਰਲੋ ਮੱਛੀ ਹੋ ਰਹੇ ਆ। ਅੱਜ ਬੜਾ ਵੀਰੋ ਉਹਨਾਂ ਨੂੰ ਸ਼ੌਂਕ ਚੜਿਆ ਪਿਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਮੇਰੇ ਵੀਰੋ ਅਸੀਂ ਅੱਗੇ ਆ ਜਾਈਏ, ਪਰ ਮੇਰੇ ਵੀਰੋ ਹੁਣ ਉਹਨਾਂ ਦਾ ਮੇਲਾ ਜਿਹੜਾ ਉਹ ਮੁੱਕ ਚੁੱਕਾ ਤੇ ਮੇਰਾ ਸਦਾ ਹੀ ਜਿਹੜਾ ਸਿਰ ਹੈ ਉਹ ਤੁਹਾਡੇ ਚਰਨਾਂ ਅੱਗੇ ਝੁਕਦਾ, ਕਿਉਂਕਿ ਤੁਸੀਂ ਇੱਕ ਆਮ ਘਰ ਦੇ ਮੁੰਡੇ ਨੂੰ ਵੱਡਿਆਂ ਵੱਡਿਆਂ ਨਾਲ ਟਕਰਾਤਾ। ਜਿਹੜੇ ਆਪਣੇ ਆਪ 'ਚ ਨਾਡੂ ਖਾਂ ਕਹਿੰਦੇ ਸੀ, ਤੁਸੀਂ ਉਹਨਾਂ ਦੀਆਂ ਪਲਟੀਆਂ ਲਵਾਤੀਆਂ। ਤੇ ਅੱਜ ਵੀ ਅੱਜ ਵੀ ਵੀਰੋ ਜੇ ਤੁਹਾਡੇ ਆਮ ਘਰ ਦਾ ਬੱਚਾ, ਤੁਹਾਡਾ ਪੁੱਤ, ਤੁਹਾਡਾ ਭਤੀਜਾ ਇਹ ਇਲੈਕਸ਼ਨ ਲੜ ਰਿਹਾ, ਸਾਡੀ ਭੈਣ ਹਰਪਿੰਦਰ ਕੌਰ ਇਲੈਕਸ਼ਨ ਲੜ ਰਹੀ ਹੈ, ਤੇ ਤਕੜੇ ਹੋ ਜਾਓ, ਇੱਥੋਂ ਬਹੁਤ ਵੱਡੀ ਲੀਡ ਜਿਹੜੀ ਆਪਾਂ ਇਸ ਪਿੰਡ ਵਿੱਚੋਂ ਕੱਢਣੀ ਹੈ। ਉੱਥੋਂ ਗਰਾਂਟਾਂ ਦੇ ਗੱਫੇ ਲੈ ਕੇ ਆਉਣਗੇ, ਇਹ ਬਲਾਕ ਸੰਮਤੀ ਦੇ ਮੈਂਬਰ ਬਣੇ ਆ, ਇਹ ਉੱਥੋਂ ਲੈ ਕੇ ਆਉਣਗੇ। ਸੋ ਵੀਰੋ ਵਿਕਾਸ ਦੀ ਕੋਈ ਕਸਰ ਨਹੀਂ। ਮੈਂ ਇੱਕ ਗੱਲ ਦੱਸਾਂ ਵੀਰੋ, ਮੈਂ ਬੜਾ ਕਲੀਅਰ ਜਿਹਾ ਬੰਦਾ। ਮੈਂ ਹੁਣੇ ਪੱਤਰਕਾਰ ਭਰਾ ਮੈਨੂੰ ਪੁੱਛ ਰਿਹਾ ਸੀ, ਮੈਨੂੰ ਕਹਿੰਦੇ ਕੀ ਲੋਕਾਂ ਨੂੰ ਅਪੀਲ ਕਰੋਗੇ? ਮੈਂ ਕਿਹਾ ਯਾਰ ਮੈਂ ਬੜੀ ਇਮਾਨਦਾਰੀ ਨਾਲ ਕੰਮ ਕੀਤਾ, ਜੇ ਅਸੀਂ ਕੋਈ ਚੰਗੇ ਕੰਮ ਕੀਤੇ ਸਾਨੂੰ ਵੋਟਾਂ ਪਾ ਦਿਓ, ਜੇ ਨਹੀਂ ਕੀਤੇ ਤੇ ਭਾਈ ਨਾ ਪਾਇਓ। ਦੋ ਹੀ ਗੱਲਾਂ, ਕਿਉਂਕਿ ਜੇ ਤੁਸੀਂ ਵੀਰੋ ਚਾਹੁੰਦੇ ਹੋ ਕਿ ਇੱਥੇ ਚੰਗੀ ਰਾਜਨੀਤੀ ਪੈਦਾ ਹੋਵੇ, ਇੱਥੇ ਚੰਗੀ ਸਿਆਸਤ ਹੋਵੇ, ਇੱਥੇ ਲੋਕ ਜਿਹੜੇ ਆ ਸਿਰ ਨਾਲ ਸਿਰ ਜੋੜ ਕੇ ਚੱਲਣ, ਤੇ ਵੀਰੋ ਫਿਰ ਚੰਗੀ ਸਿਆਸਤ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੀ ਹੈ। ਜਿੰਨੇ ਮੇਰੇ ਵੀਰੋ ਆ ਜ਼ਿਮੀਂਦਾਰ ਭਰਾ, ਜਿਹੜੇ ਮਜ਼ਦੂਰ ਭਰਾ ਰਲ ਕੇ ਜਿਹੜੀ ਖੇਤੀ ਕਰਦੇ ਆ ਵੀਰੋ, ਦਿਨ ਵੇਲੇ ਲਾਈਟ ਆਉਂਦੀ, ਅੱਜ ਤੱਕ ਨਹੀਂ ਸੀ ਕਦੀ ਲਾਈਟ ਦਿਨ ਵੇਲੇ ਆਈ, ਨਾ ਝੋਨੇ 'ਚ ਨਾ ਕਣਕ 'ਚ ਕਦੀ ਸਮੱਸਿਆ ਨਹੀਂ ਆਈ। ਛੇ ਸੌ ਯੂਨਿਟ ਬਿਜਲੀ ਫ੍ਰੀ ਦੇਤੀ। ਮੇਰੇ ਵੀਰੋ ਜਿਹੜੇ ਸਾਡੇ ਗਰੀਬ ਭਰਾ ਸੀ ਉਹਨਾਂ ਦੇ ਜਿਹੜੇ ਪਿਛਲੇ ਬਿੱਲ ਸੀ ਉਹ ਮਾਫ ਕਰਤੇ। ਤੇ ਭਰਾਓ ਇੱਕ ਹੋਰ ਮਾਰਚ ਮਹੀਨੇ 'ਚ ਇੱਕ ਗਰੰਟੀ ਰਹਿੰਦੀ ਹੈ, ਅਗਲੀਆਂ ਵੋਟਾਂ ਤਾਂ ਮੰਗਣ ਆਵਾਂਗੇ ਜਿਹੜਾ ਇੱਕ ਹਜ਼ਾਰ ਰੁਪਈਆ ਬੀਬੀਆਂ ਨੂੰ ਮਾਰਚ ਮਹੀਨੇ ਤੋਂ ਸ਼ੁਰੂ ਕਰਕੇ, ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਉਹਨਾਂ ਨੂੰ ਹਜ਼ਾਰ ਰੁਪਈਆ ਸ਼ੁਰੂ ਕਰਕੇ ਆ ਮਾਰਚ ਮਹੀਨੇ 'ਚ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ ਰਿਹਾ ਹੈ, ਉਦੋਂ ਵੀਰੋ ਉਹ ਵੀ ਬਜਟ ਸਰਕਾਰ ਨੇ ਰੱਖ ਲਿਆ, ਉਹ ਵੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਆ।